ਲੈ ਵੀ ਮਿੱਤਰੋ, ਆਹ ਸ਼ੂਜ਼ ਨੇ ਜਿਹੜੇ ਤੁਹਾਨੂੰ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਦੇ ਦੇਣੇ ਨੇ। ਦੇ ਕਿਹਨੇ ਦੇਣੇ ਆ? ਸੰਧੂ ਗਾਰਮੈਂਟ ਤਲਵੰਡੀ ਸਾਬੋ ਵਾਲਿਆਂ ਨੇ ਦੇ ਦੇਣੇ ਆ। ਇੱਧਰੋਂ ਦੇਖ ਲਓ ਮਾੜਾ, ਕਹਿੰਦੇ ਵੀ ਆਪਣੀਆਂ ਲੈਦਰ ਵਾਲੀਆਂ, ਆਹ ਲੈਦਰ ਵਾਲੀਆਂ ਤੋਂ ਲੈ ਕੇ ਇੱਧਰ ਬੂਟਾਂ ਤੱਕ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਆਰਟੀਕਲ ਨੇ ਜਿਹੜੇ ਸਾਰੇ ਵੀਰ ਹੁਣੇ ਕਹਿੰਦੇ ਦੇ ਦੇਣੇ ਆ।
ਆ ਸਾਰੇ ਸਟਾਕ ਪਏ ਨੇ। ਹਾਂ
ਸਿਰਫ ਦਿਵਾਲੀ ਦਿਵਾਲੀ ਧਮਾਕਾ ਗਾ, ਬਾਅਦ 'ਚ ਤੁਹਾਨੂੰ ਨਹੀਂ ਮਿਲਣੇ। ਉਦੋਂ ਪਹਿਲਾਂ ਪਹਿਲਾਂ ਜਿਹੜਾ ਮੇਲਾ ਤੁਸੀਂ ਲੁੱਟ ਸਕਦੇ ਹੋ ਨਾ ਬਾਈ।
ਹੂੰ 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 ਇਹ ਦਿਵਾਲੀ ਤੱਕ ਆ ਵੀਰੇ।
ਕਿੰਨੀ ਤਰੀਕ ਤੱਕ ਆਫਰ ਆਪਣਾ ਇਹ? ਦਿਵਾਲੀ ਤੱਕ ਆਫਰ ਆਗਾ।
ਹਾਂ, ਦੀਵਾਲੀ ਤੱਕ ਆ। ਆਹ ਦੇਖੋ ਲੈਦਰ ਦੇ ਜਿਵੇਂ ਬੈਲੀਆਂ ਆ ਗਈਆਂ, ਆਹ ਦੇਖੋ ਸਾਰੀਆਂ।
ਠੀਕ ਠੀਕ ਹੈ
ਇਹ ਪਿਛਲੇ ਸਾਲ ਤਾਂ ਆਪਾਂ ਇਕੱਲੇ ਸ਼ੂਜ਼ ਹੀ ਦਿੰਦੇ ਸੀ, ਇਹ ਚੀਜ਼ ਨਹੀਂ ਦਿੰਦੇ ਸੀ। ਹੁਣ ਇਹਨਾਂ ਦਾ ਰੇਟ ਵੀ ਸਾਢੇ ਤਿੰਨ ਸੌ ਹੀ ਕਰਤਾ।
ਠੀਕ ਹੈ। ਬੈਲੀ ਦਾ ਵੀ ਸਾਢੇ ਤਿੰਨ ਸੌ ਕਰਤਾ।
ਹਾਂ, ਸਾਢੇ ਤਿੰਨ ਸੌ ਆ। ਮਤਲਬ ਫੀਤੇ ਵਾਲੀ ਆ ਗਈ, ਆ ਦੇਖੋ ਲੈਦਰ, ਇਹ ਵੀ ਸਾਢੇ ਤਿੰਨ ਸੌ, ਠੀਕ ਹੈ।
ਠੀਕ ਹੈ, ਇਹ ਵੀ ਸਾਢੇ ਤਿੰਨ ਸੌ ਦੀ।
ਆਹ ਚੈਲਸੀ ਆ ਗਈ, ਇਹਦਾ ਰੇਟ ਵੀ ਸਾਢੇ ਤਿੰਨ ਸੌ ਹੀ ਕਰਤਾ ਆਪਾਂ।
ਚੈਲਸੀ ਦਾ ਵੀ ਸਾਢੇ ਤਿੰਨ ਸੌ ਚੱਕ ਤੇ ਰੇਟ।
ਹਾਂ, ਸਾਢੇ ਤਿੰਨ ਸੌ ਹੀ ਕਰਤਾ ਇਹਦਾ ਵੀ। ਹਾਂ, ਹੈ ਇਹ ਦਿਵਾਲੀ ਤੱਕ ਲੈਦਰ ਸ਼ੂਜ਼ ਦਾ।
ਠੀਕ ਹੈ, ਹੈ ਦੀਵਾਲੀ ਤੱਕ ਆ।
ਹਾਂ, ਬਾਕੀ ਆਹ ਆਪਣਾ ਸ- ਸਰਦੀ 'ਚ ਵੀ ਚੱਲਦਾ, ਇਹਦਾ ਲੈਦਰ ਦਾ ਇਕੱਲਾ ਦਿਵਾਲੀ ਤੱਕ ਆ।
ਉਸ ਤੋਂ ਬਾਅਦ ਹੁਣ ਹਾਂ ਲੈਦਰ ਲੈਦਰ ਦਾ ਦੀਵਾਲੀ ਤੱਕ ਹੈਗਾ।
ਹਾਂ, ਦੀਵਾਲੀ ਤੱਕ ਆ, ਉਦੋਂ ਬਾਅਦ ਨਹੀਂ ਹੈਗਾ।
ਤੇ ਮਿੱਤਰੋ ਜਿਹੜਾ ਮੇਲਾ ਤੁਸੀਂ ਲੁੱਟ ਸਕਦੇ ਹੋ ਦੀਵਾਲੀ ਤੋਂ ਪਹਿਲਾਂ ਪਹਿਲਾਂ ਨਾ, ਵੀਰ ਇਹਨਾਂ ਦਾ ਨੰਬਰ ਬੋਲ ਦੇ ਬਾਈ ਇੱਕ ਮਾੜਾ ਜਿਹਾ, ਇੱਕ ਲੋਕੇਸ਼ਨ।
ਚੁਰਾਨਵੇਂ ਚੁਰਾਨਵੇਂ ਛੇ ਪਚਵੰਜਾ ਛੱਬੀ ਛੇ ਤਰਾਨਵੇਂ ਵੀਰ।
ਠੀਕ ਹੈ,
ਤੇ ਲੋਕੇਸ਼ਨ ਹੈਗੀ ਆ ਆਪਣਾ ਗਿੱਲ ਵਾਲੇ ਖੂਹ ਕੋਲ ਦੁਕਾਨ ਆ, ਤਲਵੰਡੀ ਸਾਬੋ, ਗੁਰੂ ਘਰ ਨੂੰ ਜਾਂਦੇ ਆ।
ਓਕੇ, ਤਲਵੰਡੀ ਸਾਬੋ ਗਿੱਲਾਂ ਵਾਲੇ ਖੂਹ ਦੇ ਕੋਲੇ ਜਮਾਂ।
ਹਾਂ, ਜੋ ਗੁਰੂ ਘਰ ਰੋਡ ਤੇ ਹੈਗੀ।
ਠੀਕ ਆ। ਤੇ ਮਿੱਤਰੋ ਬਾਕੀ ਆਈਡੀ ਹੈ ਜਿਹੜੀ ਫੇਸਬੁੱਕ YouTube ਤੇ ਬਈ ਉਹਨਾਂ ਦਾ ਚੈਨਲ ਬਣਿਆ ਹੋਇਆ, ਜਦੋਂ ਵੀ ਨਵਾਂ ਨਵਾਂ ਆਰਟੀਕਲ ਆਉਂਦਾ ਵੀਰ ਹੁਣੀ ਪਾਉਂਦੇ ਰਹਿੰਦੇ, ਤੁਸੀਂ ਉਹ ਵੀ ਜਾ ਕੇ ਫੋਲੋ ਕਰ ਸਕਦੇ ਹੋ ਨਾ ਬਾਈ,
ਹਾਂ, ਉਹ ਹੈਗਾ ਸੰਧੂ ਗਾਰਮੈਂਟਸ, ਇੰਸਟਾਗ੍ਰਾਮ ਤੇ ਵੀ ਇਹੀ ਆ ਤੇ ਫੇਸਬੁੱਕ ਤੇ ਵੀ ਇਹੀ ਆ, ਸੰਧੂ ਗਾਰਮੈਂਟਸ ਬਾਰਾਂ ਜ਼ੀਰੋ ਛੇ।
ਫੇਸਬੁੱਕ ਤੇ ਵੀ ਆ। ਤੇ ਆਹ ਜਿਹੜੀ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਤੁਸੀਂ ਜਿਹੜਾ ਮਰਜ਼ੀ ਬੂਟ ਆ ਕੇ ਚੱਕ ਲਓ ਮਿੱਤਰੋ। ਨਾਲ ਆ ਕਹਿੰਦੇ ਲੈਦਰ ਦੀਆਂ ਰਕਾਬੀਆਂ ਨੇ ਜਿਹੜੀਆਂ, ਇਹ ਵੀ ਸਾਢੇ ਤਿੰਨ ਸੌ ਦੇ ਵਿੱਚ।
ਆਹ ਸਾਰੇ ਆਹ ਸਾਰੇ ਸਨੇਕਰ ਵੀ ਆ ਗਿਆ, ਦੇਖੋ ਸਾਰੇ ਸਨੇਕਰ ਵੀਰੇ, ਆਹ ਸਾਰੇ ਸਨੇਕਰ ਆ ਗਏ, ਸਾਢੇ ਤਿੰਨ ਸੌ ਚ ਦੇਣੇ ਆ ਇਹ, ਸਾਰੇ ਸਾਢੇ ਤਿੰਨ ਸੌ ਚ ਦੇਣੇ ਆ।
ਠੀਕ ਆ, ਸਾਢੇ ਤਿੰਨ ਤਿੰਨ ਸੌ ਰੁਪਏ ਦੇ ਵਿੱਚ।
ਦੇਖੋ ਆਹ ਪਏ
ਠੀਕ ਆ। ਤੇ ਇੱਧਰ ਨੂੰ ਜੇਕਰ ਕਿਸੇ ਨੇ ਮਾੜਾ ਜਿਹਾ ਹੋਰ ਵੱਧ ਰੁਪਈਏ ਲਾਉਣੇ ਨਾ, ਉਹ ਹੋ ਜਾਊਗਾ।
ਇਹ। ਹਾਂ, ਇਹ ਕੱਪ ਸੋਲ ਆ ਗਏ, ਇਹ ਇਹਦਾ ਰੇਟ ਰੱਖਿਆ ਆਪਾਂ ਪੰਜ ਸੌ ਰੁਪਇਆ।
ਠੀਕ ਆ, ਇਹਦਾ ਪੰਜ ਸੌ ਰੁਪਈਆ ਰੱਖਿਆ ਹੋਇਆ।
ਹਾਂ, ਇਹ ਸੱਤ ਅੱਠ ਸੌ ਦਾ ਬਾਜ਼ਾਰ 'ਚ ਵੈਸੇ, ਆਪਾਂ ਪੰਜ ਸੌ ਰੱਖਿਆ। ਕੱਪ ਸੋਲ ਵਾਲੇ ਸ਼ੂਜ਼ ਨੇ ਵਧੀਆ ਸਪੋਰਟਸ।
ਠੀਕ ਹੈ, ਆਮ ਹਜ਼ਾਰ ਹਜ਼ਾਰ ਬਾਰਾਂ ਸੌ ਦਾ ਦੇਈ ਜਾਂਦੇ ਨੇ, ਸੱਤ ਅੱਠ ਸੌ ਦਾ।
ਹਾਂ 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 ਹਾਂ
ਇਹ ਮਿੱਤਰੋ ਪੰਜ ਸੌ ਰੁਪਈਏ ਦੇ ਵਿੱਚ ਮਿਲ ਜਾਣਗੇ ਤੁਹਾਨੂੰ।
ਇਹਦਾ ਵੀ ਇਹਦਾ ਵੀ ਇੰਪੋਰਟਡ ਆ ਗਏ, ਇਹਦਾ ਵੀ ਪੰਜ ਸੌ ਰੱਖਿਆ ਹੋਇਆ ਆਪਾਂ।
ਠੀਕ ਆ, ਇਹਦਾ ਵੀ ਪੰਜ ਸੌ ਇਹਨਾਂ ਦਾ।
ਹਾਂ, ਇਹਦਾ ਵੀ ਪੰਜ ਸੌ ਰੱਖਿਆ ਹੋਇਆ।
ਠੀਕ ਆ, ਓਕੇ।
ਆਹ ਸਾਰੇ ਸਾਢੇ ਤਿੰਨ ਸੌ ਚ ਆ ਗਏ, ਜਿਵੇਂ ਆ ਗਏ, ਠੀਕ ਹੈ।
ਤੇ ਬਾਕੀ ਮਿੱਤਰੋ ਇਹਨਾਂ ਦਾ ਚੱਲੀ ਜਾਂਦਾ। ਤੇ ਬਾਕੀ ਇੱਧਰ ਬਈ ਹੁਣ ਜੀਨ ਵਗੈਰਾ, ਇਹਨਾਂ ਦਾ ਵੀ ਰੇਟ ਕੀ ਹੈ ਜੀਨ ਵਗੈਰਾ ਦਾ?
ਹਾਂ, ਜੀਨਸ ਜੀਨਸ ਸ਼ਰਟ ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀਨ।
ਪੰਜ ਸੌ ਰੁਪਏ ਤੋਂ ਜੀਨ ਸਟਾਰਟ ਹੋ ਜਾਂਦੀ ਆ।
ਹਾਂ, ਸਟਾਰਟਿੰਗ ਹੋ ਜਾਂਦੀ ਹੈ, ਮੰਨ ਲਓ ਅਲੱਗ-ਅਲੱਗ ਰੇਟ ਨੇ ਨਾ, ਤਕਰੀਬਨ ਰੇਟ ਆਪਣੇ ਜਾਇਜ਼ ਹੀ ਨੇ ਸਾਰੇ, ਹਰੇਕ ਚੀਜ਼ ਦੇ ਜਾਇਜ਼ ਨੇ।
ਠੀਕ ਆ, ਸ਼ਰਟ ਵਗੈਰਾ ਸਰਦੀਆਂ ਦਾ ਮਾਲ ਆ ਜਿਹੜਾ ਵੀਰ ਉਹਨਾਂ ਕੋਲੇ ਪਹੁੰਚ ਚੁੱਕਿਆ। ਠੀਕ ਆ, ਦੀਵਾਲੀ ਤੱਕ ਫੁੱਲ ਆਫਰ ਕਰਤੇ ਸਾਰੇ ਕਾਸੇ ਤੇ ਮਿੱਤਰੋ, ਛੋਟ ਕਰਤੀ ਬਾਈ ਹੁਣੇ, ਕਹਿੰਦੇ ਵੀ ਪੈਂਟ ਜੀਨ ਤੇ ਸ਼ਰਟ ਤੇ ਸਭ ਕੁਝ ਟੀ ਸ਼ਰਟਾਂ ਤੇ ਛੋਟ ਆ ਸਿਰਫ ਦੀਵਾਲੀ ਦੀਵਾਲੀ ਤੱਕ।
ਹਾਂ, ਦੀਵਾਲੀ ਤੇ ਆਫਰ ਆ ਸਾਰੇ ਸ਼ੂਜ਼ ਤੇ। ਹਾਂ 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 ਦੀਵਾਲੀ ਤੱਕ।
ਤੇ ਮੇਲਾ ਜਿਹੜਾ ਤੁਸੀਂ ਲੁੱਟ ਸਕਦੇ ਹੋਗੇ ਤੇ ਲੁੱਟ ਲਓ। ਬਾਕੀ ਜਾਂਦਿਆਂ ਦੇ ਕਿਰਾਂ ਲੋਕੇਸ਼ਨ ਫੇਰ ਦੱਸ ਦੇ ਦੁਬਾਰੇ ਬਈ।
ਲੋਕੇਸ਼ਨ ਹੈਗੀ ਤਲਵੰਡੀ ਸਾਬੋ ਵੀਰੇ, ਨੀਅਰ ਗਿੱਲਾਂ ਵਾਲਾ ਖੂਹ।
ਗਿੱਲਾਂ ਵਾਲਾ ਖੂਹ।
ਗਿੱਲਾਂ ਵਾਲੇ ਖੂਹ ਤੋਂ ਜਦੋਂ ਆਪਾਂ ਗੁਰੂ ਘਰ ਨੂੰ ਜਾਂਦੇ ਹਾਂ।
ਠੀਕ ਆ, ਸੰਧੂ ਗਾਰਮੈਂਟਸ ਮਿੱਤਰੋ ਦੁਕਾਨ ਦਾ ਨਾਮ ਹੈ, ਤੁਸੀਂ ਤੇ ਜਾ ਕੇ ਜਰੂਰ ਪੇਜ ਤੇ ਵੀ ਫੋਲੋ ਕਰੋ ਤੇ ਬਾਕੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਜਿਹੜੇ ਵੀਡੀਓ ਵੀਡੀਓ ਨੂੰ।
ਹਾਂ ਹਾਂ ਤੇ ਆਪਣਾ ਪੇਜ ਇੰਸਟਾਗ੍ਰਾਮ ਦਾ ਤੇ ਇਹਦਾ ਫੇਸਬੁੱਕ ਦਾ ਜ਼ਰੂਰ ਮਤਲਬ ਫੋਲੋ ਕਰਿਓ, ਉਹ ਤੇ ਆਪਾਂ ਪਾਉਂਦੇ ਰਹਿਣਾ, ਨਵੇਂ ਨਵੇਂ ਆਰਟੀਕਲ ਆਉਂਦੇ ਰਹਿੰਦੇ ਨੇ ਆਪਣੇ ਕੋਲੇ।
ਠੀਕ ਹੈ, ਓਕੇ। ਤੇ ਮਿੱਤਰੋ ਬਾਈ ਨਾ ਪੇਜ ਜਿਹੜਾ ਜਰੂਰ ਫੋਲੋ ਕਰ ਲਓ ਤੇ ਆਪਣੇ ਚੈਨਲ ਨੂੰ ਵੀ ਫੋਲੋ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪਹੁੰਚ ਜਾਓ। ਹੁਣ ਸਟਾਕ ਜਿਹੜਾ ਪੂਰਾ ਫੁੱਲ ਹੋ ਚੁੱਕਿਆ ਵੀਰ ਉਹਨਾਂ ਕੋਲੇ, ਹੁਣ ਸਟਾਕ ਨਾਲ ਦੀ ਨਾਲ ਕਹਿੰਦੇ ਲਈ ਜਾਂਦਾ, ਆਈ ਜਾਂਦਾ, ਜਾਈ ਜਾਂਦਾ।
ਹੂੰ ਹੂੰ
ਤੇ ਹੁਣ ਆਫਰ ਹੈ ਜਿਹੜਾ ਦੀਵਾਲੀ ਤੱਕ ਸੀਮਿਤ ਆ ਤੇ ਚੱਲ ਲੁੱਟ ਲਓ ਮੇਲਾ। ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ।
ਧੰਨਵਾਦ।